ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਅੱਜ ਪਹੁੰਚੇ ਹਾਂ ਦੋਸਤੋ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਅਮਰਤ ਦੇ ਕੋਲ ਆਏ ਆ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ ਇਸ ਘਰੇ ਵਿਕਰੀ ਵਾਲੇ। ਅੱਜ ਤਕਰੀਬਨ ਤੁਹਾਨੂੰ ਵੈਸੇ ਵੱਡੇ ਨਗ ਜਿਹੜੇ ਆਪਾਂ ਤਿੰਨ ਦਿਖਾਉਣੇ ਆ। ਵੈਸੇ ਬੱਕਰੇ ਬੱਕਰੀਆਂ ਵੀਰ ਦੇ ਕੋਲੇ ਅਵੇਲੇਬਲ ਆ। ਕਿਸੇ ਵੀਰ ਨੇ ਬੱਕਰੇ ਬੱਕਰੀਆਂ ਖਰੀਦਣੇ ਆ ਤਾਂ ਤੁਸੀਂ ਜਿਹੜੀ ਕਾਲ ਕਰ ਸਕਦੇ ਜੇ। ਬੀਟਲ ਦੇ ਵਿੱਚ ਬੱਕਰੇ ਬੱਕਰੀਆਂ ਨੇ ਤਕਰੀਬਨ ਕੋਈ ਤਿੰਨ ਤੋਂ ਚਾਰ ਪੱਠਾ, ਬਿਲਕੁਲ ਜਿਹੜੀਆਂ ਬੱਕਰੀਆਂ ਨੇ ਜਿਹੜੀਆਂ ਗੱਭਣ ਆ ਸਾਢੇ ਚੌਂ ਚੌਂ ਮਹੀਨਿਆਂ ਦੀਆਂ। ਪਰ ਅੱਜ ਇਸ ਵੀਡੀਓ ਦੇ ਵਿੱਚ ਵੱਡੇ ਪਸ਼ੂਆਂ ਦੇ ਨਾਲ ਆਪਾਂ ਤੁਹਾਨੂੰ ਦੋ ਜਿਹੜੇ ਨਗ ਦਿਖਾਵਾਂਗੇ। ਇੱਕ ਤਾਂ ਦੋਸਤੋ ਸਾਢੇ ਚੌਂ ਮਹੀਨੇ ਦੇ ਲਾਗੇ ਤੱਕ ਜਿਹੜੀ ਗੱਭਣ ਇੱਕ ਬੱਕਰੀ ਵਿਖਾਵਾਂਗੇ ਆ ਬਲੈਕ ਰੰਗ ਦੇ ਵਿੱਚ। ਇੱਕ ਬੱਕਰਾ ਬਹੁਤ ਸੋਹਣੇ ਕਲਰ ਦੇ ਵਿੱਚ ਆ, ਬਿਸਕੁਟੀ ਬਦਾਮੀ ਕਲਰ ਦੇ ਵਿੱਚ ਬੱਕਰਾ। ਸੋ ਜੋੜੀ ਕਿਸੇ ਵੀਰ ਨੇ ਖਰੀਦਣੀ ਆ, ਤੁਸੀਂ ਇਹਨਾਂ ਦੀ ਵੀ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਲਿਓ, ਨੰਬਰਾਂ ਤੇ ਸੰਪਰਕ ਕਰਕੇ ਰੇਟ ਸੌਦਾ ਕਰ ਲਿਓ। ਠੀਕ ਹੈ ਜੀ, ਇਹ ਦੋ ਨਗ ਤੁਹਾਨੂੰ ਦਿਖਾਵਾਂਗੇ। ਵੈਸੇ ਜਿਹੜੇ ਟੋਟਲ ਛੋਟੇ ਬੱਚੇ ਜਿਹੜੇ ਦੋਸਤੋ ਪੱਠਾਂ ਨੇ, ਪਠੋਰੇ ਆ, ਬੱਕਰੀਆਂ ਨੇ ਸਾਢੇ ਚੌਂ ਚੌਂ ਮਹੀਨਿਆਂ ਦੀਆਂ, ਇਹ ਪੰਜ ਛੇ ਸੱਤ ਨਗ ਜਿਹੜੇ ਮੌਜੂਦ ਆ। ਇਹਨਾਂ ਬਾਰੇ ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਲਿਓ, ਕੱਲੇ ਕੱਲੇ ਦੀ ਡਿਟੇਲ ਤੁਹਾਨੂੰ ਵੀਰ ਫੋਨ ਤੇ ਦੱਸ ਦੂਗਾ। ਅੱਜ ਤਰੀਕ ਦੋਸਤੋ ਛੱਬੀ ਅਗਸਤ ਤੇ ਸਮਾਂ ਕੋਈ ਮਾਰਨਿੰਗ ਨੌ ਕੁ ਵਜੇ ਦਾ। ਆਓ ਕਰਦੇ ਹਾਂ ਗੱਲਬਾਤ। ਅਮਰਤ, ਕੀ ਹਾਲ ਨੇ ਵੀਰੇ?
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੋ?
ਬਹੁਤ ਵਧੀਆ ਅਮਰਤ, ਠੀਕ ਠਾਕ ਵੀਰੇ?
ਬਹੁਤ ਵਧੀਆ ਭਰਾ ਜੀ।
ਲੈ ਵੀ ਅਮਰਤ, ਅੱਜ ਆਪਣੇ ਕੋਲ ਵੱਡੇ ਜਿਹੜੇ ਪਸ਼ੂ ਆ, ਦੋ ਤਾਂ ਤੋਕੜ ਮੱਝਾਂ ਨੇ।
ਵੀਰੇ ਦੋ ਤੋਕੜਾਂ ਮਈਆਂ ਵਾਂ ਤੇ ਇੱਕ ਝੋਟੀ ਗੱਭਣ ਪਹਿਲਾਂ ਪਲੂਣ ਸੂਣੀ।
ਲਓ ਜੀ, ਦੋ ਤੋਕੜਾਂ ਜਿਹੜੀਆਂ ਦੋਸਤੋ ਮੱਝਾਂ ਨੇ ਤੇ ਇੱਕ ਪਲੂਣ ਪਹਿਲਾ ਸੂਆ ਝੋਟੀ ਸੂਣੀ ਆ, ਉਹ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ ਤੀਜੇ ਨੰਬਰ ਤੇ।
ਹਾਂਜੀ ਹਾਂਜੀ।
ਪਹਿਲਾਂ ਤੋਕੜਾਂ ਜਿਹੜੀਆਂ ਮੱਝਾਂ ਦਿਖਾ ਦਾਂਗੇ ਬੇਸ਼ੱਕ, ਤੇ ਨਾਲ ਦੀ ਨਾਲ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਇੱਕ ਸਾਢੇ ਚੌਂ ਮਹੀਨੇ ਦੀ ਗੱਭਣ ਪ੍ਰੈਗਨੈਂਟ ਜਿਹੜੀ ਇਹ ਬੱਕਰੀ ਵਿਖਾਵਾਂਗੇ।
ਹੂੰ।
ਵੇਖੋ ਪਲੀ ਗੁਲੀ ਪੂਰੀ ਆ। ਇੱਕ ਜਿਹੜਾ ਦੋਸਤੋ ਬੱਕਰਾ ਦਿਖਾਵਾਂਗੇ, ਠੀਕ ਆ, ਇਹ ਤੁਸੀਂ ਲਾਸਟ ਵਿੱਚ ਦੇਖ ਲਿਓ। ਆ ਜਾ ਅਮਰਤ, ਪਹਿਲੇ ਨੰਬਰ ਤੇ ਜਿਹੜੀਆਂ ਤੋਕੜਾਂ ਮੱਝਾਂ ਤੋਂ ਆਪਾਂ ਸ਼ੁਰੂਆਤ ਕਰ ਲਈਏ।
ਵੀਰੇ ਮੈਂ ਨੂੰ ਸੂਈ ਨੂੰ ਦੋ ਤਿੰਨ ਮਹੀਨੇ ਹੋਏ ਆ।
ਹਾਂਜੀ,
ਦੁੱਧ ਉਹਦੇ ਛੇ ਕਿਲੋ ਹੋ ਜੇ, ਸੱਤ ਹੋ ਜੇ।
ਅੱਛਾ ਜੀ,
ਆਪਾਂ ਦੋ ਟਾਈਮ ਪਹਾੜੇ ਤੇ ਚੋ ਕੇ ਲਿਆਏ ਆ, ਆਪਣੇ ਤੋਂ ਅੱਜ ਹੀ ਆਈਆਂ ਵਾ ਮਈਆਂ, ਉਹਨਾਂ ਟੁੱਕੀ ਲਈ ਆਪਣੇ ਕੋਲੋਂ, ਜੋੜੀ ਲਈ ਆਪਾਂ।
ਠੀਕ ਹੈ ਜੀ।
ਹਾਂਜੀ।
ਮਤਲਬ ਛੇ ਸੱਤ ਛੇ ਸੱਤ ਚੱਲਣ ਡਈ ਆ।
ਛੇ ਸੱਤ ਕਿਲੋ, ਛੇ ਸੱਤ ਕਿਲੋ ਦੇ ਵਿੱਚ ਆ। ਤੈਨੂੰ ਪਤਾ ਕਿਲੋ ਖੰਡ ਇੱਧਰ ਉੱਧਰ ਹੋ ਜਾਂਦਾ, ਤੋਕੜ ਡੰਗਰ ਆਪਣਾ ਦਿਹਾੜੀ ਡੰਗ ਕਰ ਜਾਂਦਾ ਆ ਕੇ।
ਹਾਂ,
ਉੱਥੇ ਪਹਾੜੇ ਤੇ ਦੋਵੇਂ ਵੇਲੇ ਮਿਲਦੀਆਂ
ਅੱਛਾ, ਹੈ ਪਹਾੜੇ ਤੋਂ ਉੱਥੇ ਮਿਲਦੀਆਂ ਸੀ। ਕੋਈ ਅੱਗੇ ਨਵੇਂ ਘਰ ਹੈਗਾ, ਕੋਈ ਟੀਕਾ ਟੂਕਾ ਲਵਾ ਸਕਦਾ।
ਮਿਲਦੀਆਂ ਦੋ ਆਪਾਂ ਚੋ ਬਾ। ਹਾਂ, ਲਵਾ ਸਕਦੀਆਂ
ਤੇ ਚੋਣ ਚਾਣ ਮਤਲਬ ਇੱਕ ਦੋ ਡੰਗ ਆਪਦੀ ਤਸੱਲੀ ਕਰ ਲਈ ਸੀ ਵੀ ਧਾਰਾਂ ਧੂਰਾਂ ਬਰਾਬਰ।
ਆ ਤਸੱਲੀ ਪੂਰੀ। ਹਾਂਜੀ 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 ਵੀਰ ਜੀ, ਦੋ ਟਾਈਮ ਆਪਣਾ, ਤਿੰਨ ਟਾਈਮ ਆਪਣੇ।
ਠੀਕ ਹੈ। ਅੱਗੇ ਬਣੀ ਬੁਣੀ ਤੇ ਨਹੀਂ ਹੈਗੀ?
ਹਾਂਜੀ ਵੀਰੇ, ਬਣੀਆਂ ਮਈਆਂ ਦੋਵੇਂ, ਮਾਲੀ ਘਰ ਦਾ ਸੀ ਉਹਨਾਂ ਦਾ।
ਕਿੰਨੇ ਕਿੰਨੇ ਸਮੇਂ ਦੀਆਂ ਬਣੀਆਂ?
ਵੀਰੇ ਅਜੇ ਇਹਨਾਂ ਨੂੰ ਪੰਜ ਪੰਜ ਛੇ ਛੇ ਦਿਨ ਹੋਏ ਆ, ਮੈਂ ਤੁਹਾਨੂੰ ਮੈਂ ਕਹਿ ਦਈਏ ਕਿ ਦਾ ਹਨਾ।
ਹਫ਼ਤੇ ਦੇ ਅੰਦਰ ਬਾਹਰ ਹੀ ਸਮਾਂ ਹੈ।
ਹਾਂ ਹਾਂ
ਲਾ ਵੀ ਅਜੇ ਹਫ਼ਤੇ ਦੇ ਅੰਦਰ ਬਾਹਰ ਹੀ ਦੋਸਤੋ ਸਮਾਂ ਹੈ ਇਹਨਾਂ ਨੂੰ ਬਿਲਕੁਲ ਜੰਪ ਹੋਈਆਂ ਨੂੰ, ਮਾਲੀ ਤੋਂ ਜੰਪ ਹੋਈਆਂ ਨੇ।
ਹਾਂ।
ਠੀਕ ਹੈ ਜੀ, ਤੇ
ਮਾਲੀ ਬਹੁਤ ਘਰ ਦਾ ਵਾ, ਉਹਨਾਂ ਤੋਂ ਮਈਆਂ ਵੀ ਪੰਜਾਹ ਦੇ ਲਾਗੇ ਬੰਨੇ ਨਾਗਾ।
ਠੀਕ ਹੈ ਭਰਾ,
ਉਹਨਾਂ ਵੱਡੀ ਮੈਂ ਖੜੀ ਆ ਆਪਣੇ ਤੋਂ, ਸਵੇਰੇ ਪਾਉਣੀ ਸੀ ਵੀਡੀਓ 'ਚ, ਉਹ ਤੜਕੇ ਲੈ ਗਏ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ। ਆਪਾਂ ਸੌਦਾ ਸੂਦਾ ਹੋਇਆ।
ਲਓ ਵੀ ਦੋਸਤੋ ਕਰੋ ਚੈੱਕ, ਠੀਕ ਹੈ।
ਸੋ ਤੋਕੜ ਮੱਝਾਂ ਨੇ, ਠੀਕ ਆ ਜੀ। ਅੱਗੇ
ਚਵਾਈ ਹੋਈ ਇਹਨਾਂ ਦੀ ਵੀਰੇ ਸਵੇਰੇ ਸਾਢੇ ਛੇ ਦੇ ਸੱਤ ਦੇ ਵਿੱਚ।
ਠੀਕ ਆ।
ਹਾਂਜੀ।
ਲਓ ਜੀ, ਸਾਢੇ ਛੇ ਸੱਤ ਦੇ ਵਿੱਚ ਚਵਾਈ ਆ ਜੀ, ਮਾਰਨਿੰਗ ਹੀ ਹੋਈ ਆ, ਹੁਣ ਨੌ ਵੱਜਣ ਡਏ ਆ, ਠੀਕ ਆ ਜੀ। ਸਮਾਂ ਥੋੜਾ ਹੀ ਹੋਇਆ ਅਜੇ ਚਵਾਈ ਹੋਈ ਨੂੰ, ਤੇ ਛੇ ਸੱਤ ਛੇ ਸੱਤ ਮੰਨ ਕੇ ਤੁਸੀਂ ਸੌਦਾ ਕਰ ਲਿਓ। ਤੇ ਅੱਗੇ ਜੇਕਰ ਦੋਸਤੋ ਨਿੱਤਰ ਆਉਂਦੀਆਂ ਤੇ ਤੀਜੇ ਸੂਬੇ ਲਈ ਅੱਗੇ ਬਣੂਗੀ ਜੇ ਬਣ ਗਈ।
ਇਹ ਵੀਰੇ ਤੀਜੇ ਲਈ ਨਹੀਂ, ਇਹ ਚੌਥਾ ਸੂਆ ਹੋਊ। ਮੈਂ ਐਵੇਂ ਤੁਹਾਨੂੰ ਕਹਿ ਦਈਏ ਜਫਰਾ ਚ ਆਉਂਦੀ ਆ।
ਹੁਣ ਤੀਜਾ ਸੂਆ ਜਿਹੜਾ ਹੁਣ ਚੱਲ ਰਿਹਾ।
ਹਾਂ, ਚੱਲਣ ਦਿਆ, ਚੌਥੇ ਲਈ ਗੱਭਣ ਹੋਊਗੀ।
ਲਓ ਜੀ, ਆਹ ਫੇਸ ਕੁਆਲਿਟੀ ਆ, ਠੀਕ ਆ ਜੀ। ਸਿੰਗ ਥੋੜੀ ਜਿਹੀ ਸ਼ੇਪ ਵੇਖ ਸਕਦੇ ਤੁਸੀਂ, ਉੱਚੇ ਖੁੱਲੇ ਜਿਹੜੇ ਗੁਲਾਈ ਦੇ ਵਿੱਚ ਸਾਈਡਾਂ ਤੋਂ ਉੱਚੇ ਖੁੱਲੇ ਸਿੰਗ ਆ।
ਫਿਰ ਲੇਵਾ ਲੂਏ ਦੀਆਂ ਪੂਰੀਆਂ ਸੱਜਰਾਂ ਵਾਂਗੂ ਵਿਖਾਉਂਦੀਆਂ, ਸ਼ਾਮਾਂ ਨੂੰ ਵੇਖ ਲਿਓ, ਬਣੀਆਂ ਤਣੀਆਂ ਵੀਡੀਓ ਆਪਾਂ ਪਾ ਦਾਂਗੇ।
ਲਓ ਜੀ
ਹੁਣ ਤੇ ਚੋਈਆਂ ਚਵਾਈਆਂ।
ਅਮਰਤ ਵੀਰੇ, ਇਹਦੀ ਮੰਗ ਕੀ ਕਰਦਾ ਇਸ ਮੈਂ ਦੀ?
ਮੁੱਲ ਤੇ ਵੀਰੇ ਜੇ ਤੇ ਮੈਂ ਸੱਜਰ ਹੁੰਦੀ ਤੁਹਾਨੂੰ ਪਤਾ ਅੱਸੀ ਪਚਾਸੀ ਹਜ਼ਾਰ ਰੁਪਏ ਦੀ।
ਹਾਂਜੀ
ਹੁਣ ਬੱਚਾ ਨਹੀਂ ਹੈਗਾ, ਦੁੱਧ ਛੇ ਕਿਲੋ ਪੱਕਾ ਗਰੰਟੀ ਵਾਲਾ ਹੋਊ ਇਹਦੇ ਥੱਲੇ।
ਹਾਂਜੀ, ਦੇ ਦਾਂਗੇ ਕਿੰਨੇ ਦੀ?
ਹਾਂਜੀ, ਆਪਾਂ ਮੁੱਲ ਕਰਦੇ ਤਾਂ ਪਚਵੰਜਾ ਹਜ਼ਾਰ ਰੁਪਈਆ, ਪੰਜਾਹ ਚ ਮਾਨਤਾਨ ਕਰਾਂਗੇ।
ਅਮਰਤ ਦੇ ਲੈ ਜੀ ਵਾਲੀ ਗੱਲ ਹੀ ਕਰ ਗਏ ਯਾਰ,
ਇਹ ਹਾਂ ਨਾ ਆਪਾਂ ਅੜਤਾਲੀ ਹਜ਼ਾਰ ਦੀ ਮੈਂ ਦੇ ਦਾਂਗੇ, ਉਹ ਚੋਂ ਮਾਨਤਾਨ ਕਰਦਾ ਛੋੜ ਛੱਪਾ ਕੋਈ।
ਅੜਤਾਲੀ ਹਜ਼ਾਰ ਚ।
ਹਾਂਜੀ ਹਾਂਜੀ।
ਚਲੋ ਠੀਕ। ਲਓ ਜੀ, ਅੜਤਾਲੀ ਹਜ਼ਾਰ ਦੇ ਵਿੱਚੋਂ ਦੋਸਤੋ ਬਹੁਤ ਸੋਹਣੀ ਮੱਝ ਆ, ਚੰਗੇ ਕੱਦ ਕਾਠ ਦੇ ਵਿੱਚ ਆ, ਚੌੜਾ ਪਿੱਠ ਪੁੜਾ, ਸੋਹਣੀ ਫੇਸ ਕੁਆਲਿਟੀ ਆ, ਮੂੰਹ ਮੱਥਾ ਵੈਸੇ ਪਤਲਾ, ਸਿੰਗ ਖੁੱਲਾ, ਠੀਕ ਆ ਜੀ।
ਦੁੱਧ ਛੇ ਕਿਲੋ ਮਿੰਤੀ ਵਾਲਾ ਹੋਊਗਾ, ਹੋਵੇ ਤੇ ਹੋਵੇ ਵੱਧ, ਛੇ ਪੱਕਾ ਗਰੰਟੀ ਵਾਲਾ ਵੀਰ।
ਛੇ ਕਿਲੋ। ਅੱਗੇ ਆ ਵੀ ਬੜੀ ਸੋਹਣੀ ਹੈ ਵੈਸੇ ਅਮਰਤ, ਕੁੰਡੀ ਗਾਂਢੀ ਪੂਰੀ ਆ।
ਇਹ ਵੀਰੇ ਦੂਜਣ ਝੋਟੀ ਆ, ਰੰਗ ਵੇਖੋ ਮੈਂ ਦਾ ਕੱਦ ਕੁੱਦ ਕਿੱਡਾ ਵੱਡਾ, ਲੰਮੀ ਲੰਮੀ ਗੱਡੀ।
ਹਾਂ ਅੱਛਾ, ਨਹੀਂ ਹੁਣ ਸੂਬੇ ਦੂਜੇ ਚ ਚੱਲਣ ਦੀ ਤੋਕੜੀ ਹੈ ਨਾ ਵੀ,
ਹਾਂਜੀ ਹਾਂਜੀ। ਇਹ ਵੀ ਵੀਰੇ ਛੇ ਕਿਲੋ ਦੁੱਧ ਇਹਦੀ ਗਰੰਟੀ ਵਾਲਾ ਵਾ।
ਇਹ ਵੀ ਅੱਗੇ ਸੌਰੀ ਹਫਤੇ ਦੀ।
ਇਹ ਵੀ ਇਕੱਠੀਆਂ ਬਣੀਆਂ ਇਹ।
ਲਓ ਵੀ ਹਫਤੇ ਦੀ ਦੋਸਤੋ ਦੋਨਾਂ ਨੂੰ ਬਿਲਕੁਲ ਜਿਹੜਾ ਘਰ ਦੇ ਮਾਲੀ ਤੋਂ ਜੰਪ ਕਰਵਾਇਆ ਗਿਆ, ਦੋਨੋਂ ਜਿਹੜੀਆਂ ਬਣੀਆਂ ਥਣੀਆਂ ਨੇ।
ਹਾਂਜੀ
ਅੱਗੇ ਨਿਕਲ ਆਉਂਦੀ ਉਹ ਮੇਰੇ ਕਿਸੇ ਵੀਰ ਦੀ ਕਿਸਮਤ ਆ। ਦੁੱਧ ਕਿੰਨਾ ਦੇ ਥੱਲੇ
ਵੀਰੇ ਇਹਦੇ ਥੱਲੇ ਵੀ ਛੇ ਤੋਂ ਬਾਹਰ ਹੀ ਉਹ, ਛੇ ਦੀ ਫੁੱਲ ਗਰੰਟੀ ਇਹਦੀ।
ਵੈਸੇ ਅਮਰਤ? ਚਲੋ ਤੁਸੀਂ ਲੋਕਲੋਂ ਲਈਆਂ ਨੇ ਕੋਈ, ਤੁਸੀਂ ਅੱਜ ਸਵੇਰ ਦੋ ਡੰਗ ਚਵਾਈ ਕਰ ਲਈ ਹੈ?
ਆਪਣੇ ਪਿੰਡੋਂ ਮਈਆਂ ਲਈਆਂ ਵੀਰੇ, ਆਪਾਂ ਆਪਦੇ ਸਗਿਆਂ ਤੋਂ ਮਈਆਂ ਲਈਆਂ ਵਾ, ਕੋਈ ਲਾਮੇ ਵਾਲਾ ਕੰਮ ਨਾ ਉਹ, ਜਿੰਨਾ ਦੁੱਧ ਦੱਸਿਆ ਓਨਾ ਹੀ ਨਿਕਲੂ, ਪਾਈਆ ਪਾਈਆ ਕਿਲੋ, ਅੱਧਾ ਅੱਧਾ ਕਿਲੋ ਆਪਾਂ ਘੱਟ ਦੱਸਣ ਦੇ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ ਪਹਿਲਾਂ ਵੀਰ ਅਮਰਤਾਂ ਦਾ ਵੀ ਪਾਈਆ ਖੰਡ, ਅੱਧਾ ਕਿਲੋ ਪਾਈਆ ਖੰਡ ਆਪਾਂ ਘੱਟ ਹੀ ਦੱਸਣ ਡਏ ਆ, ਵੱਧ ਹੀ ਨਿਕਲੂਗਾ। ਛੇ ਕਿਲੋ ਮੰਨ ਕੇ ਤੁਸੀਂ ਸੌਦਾ ਕਰ ਰਹੇ ਹੋ। ਬੇਲ ਬੂਲ ਪੱਖੋਂ ਬਹੁਤ ਸੋਹਣੀ ਆ, ਥੱਲੇ ਲੇਵੇ ਦੀ ਪੂਰੀ ਸਾਫ ਸੁਥਰੀ ਆ। ਬਾਕੀ ਸਿੰਗ ਦੀ ਗਲਾਈ ਬਹੁਤ ਸੋਹਣੀ ਆ, ਠੀਕ ਆ ਜੀ। ਸਿੰਗ ਵੇਖੋ ਬਿਲਕੁਲ ਛੋਟਾ ਆ, ਕੋਈ ਸਿੰਗ ਬਣਿਆ ਥਣਿਆ ਨਹੀਂਗਾ, ਸਿੰਗ ਵੀ ਪੂਰਾ ਓਰੀਜਨਲ ਆ, ਕੋਈ ਬਣਿਆ ਨਹੀਂਗਾ,
ਕੱਦ ਕੁੱਦ ਬੜਾ ਵੱਡਾ ਝੋਟੀ ਦਾ, ਜੇ ਸਹੀ ਮੈਨੇ ਤਿਆਰ ਹੋਵੇ ਨਾ। ਹਾਂ, ਐ ਬਣਿਆ ਨਹੀਂ ਆ, ਵੇਖੋ ਸਿੰਗਲ ਹੱਡੀ ਦੀ ਝੋਟੀ ਆ।
ਠੀਕ ਆ, ਸਿੰਗਲ ਹੱਡੀ ਦੇ ਵਿੱਚ ਆ।
ਹਾਂ, ਜਵਾਬ ਸਮਾ ਬਹੁਤ ਜ਼ਿਆਦੀ ਚੰਗੀ ਮੈਂ ਵੀਰ, ਭੋਲੀ ਰੂ ਵਰਗੀ ਆ।
ਤੇ ਅਮਰਤ ਚੋਣ ਚਾਣ ਪੋਲੀ ਆ ਬਿਲਕੁਲ। ਲਓ ਜੀ, ਪੋਲੀ ਰੂੰ ਵਰਗੀ ਹੈ, ਚਵਾਈ ਇੱਕ ਨੰਬਰ ਆ, ਕੋਈ ਭੂਰ ਨਹੀਂਗਾ, ਕੋਈ ਛੱਟਾ ਨਹੀਂਗਾ। ਮੇਰਾ ਵੀਰ ਇੱਥੇ ਆਣ ਕੇ ਤੁਸੀਂ ਤਸੱਲੀ ਕਰ ਲਿਓ। ਛੇ ਕਿਲੋ ਧਾਰਾਂ ਦੇ ਥੱਲੇ ਵੀ ਹਾਜ਼ਰ ਨੇ। ਸੋ ਬਿਲਕੁਲ ਘਰੇਲੂ ਘਰ ਦੇ ਵਿੱਚੋਂ ਦੋਸਤੋ ਅੱਜ ਹੀ ਇਹ ਮੱਝਾਂ ਵੀਰ ਦੇ ਕੋਲ ਆਈਆਂ ਨੇ, ਤੇ ਸਵੇਰ ਆਪਾਂ ਛੇ ਸੱਤ ਛੇ ਸੱਤ ਕੁ ਵਜੇ ਚਵਾਈ ਉਹਨਾਂ ਤਾਂ ਕਰ ਲਈ ਸੀ। ਚਵਾਈ ਹੋਣ ਤੋਂ ਬਾਅਦ ਜਿਹੜਾ ਇਹ ਮਾਲ ਅੱਜ ਹੀ ਆਇਆ, ਠੀਕ ਆ ਜੀ। ਤੇ ਬਾਕੀ ਜਦੋਂ ਸ਼ਾਮ ਨੂੰ ਬਣਦੀਆਂ ਥਣਦੀਆਂ ਨੇ, ਤੁਸੀਂ ਮੌਕੇ ਤੇ ਆਣ ਕੇ ਵੇਖ ਲਿਓ ਵੀ ਕਿੰਨਾ ਕੁ ਪਸ਼ੂ ਬਣਿਆ, ਠੀਕ ਆ।
ਵੀਰੇ ਜੇ ਕਿਸੇ ਵੀਰ ਨੇ ਸਾਂਭਣ ਲਈ ਲੈਣੀ ਆ, ਬਹੁਤ ਚੰਗੀ ਆ ਮਈਆਂ, ਕੱਲੀ ਝੋਟੀ ਵਿਕਣ ਵਾਲੀ ਇੱਕ ਪੰਜੀ ਦੀ।
ਆਹਾ
ਤੁਹਾਨੂੰ ਪਤਾ ਕੱਦ ਕੁੱਦ ਵੇਖੋ ਕਿੱਡਾ ਝੋਟੀ ਨੂੰ।
ਹਾਂ, ਨਹੀਂ ਪੂਰੀ ਜ਼ਬਰਦਸਤ ਆ,
ਝੋਟੀ ਆ ਜੇ ਪੱਠੇ ਪੁੱਠੇ ਨਹੀਂ ਪਏ, ਮਾਲ ਹੁਣ ਪੱਠੇ ਪਾਉਣੇ ਆ, ਸਵੇਰੇ ਲਿਆਂਦੀ ਆਪਾਂ।
ਸਿੰਗਲ ਹੱਡੀ ਦੀ ਆ ਨਾਲੇ।
ਐ ਪੂਰੀ ਲੰਮੀ ਲੰਮੀ ਗੱਡੀ ਵੇਖੋ।
ਹਾਂ
ਅੱਛਾ ਅਮਰਤ, ਇੱਕ ਗੱਲ ਆ, ਸ਼ੋਰਟੀ ਜਾਂਦੀ ਇੰਨੀ ਕੁ ਦੇ ਦੇ ਮੇਰਾ ਭਰਾ, ਕੋਈ ਦੂਰੋਂ ਨੇੜਿਓਂ ਆ ਜੇ, ਇੱਥੇ ਆਣ ਕੇ ਕੋਈ ਭੂਰ ਛੱਟਾ ਬਾਅਦ ਘਾਟ ਥਾਣਾ ਦੀ ਨਿਕਲੀ ਹੋਵੇ।
ਹਾਂਜੀ ਵੀਰੇ, ਆਪਣੀ ਗਰੰਟੀ ਉਹਦੀ ਜੇ ਹੋਵੇ ਤੇ ਹਨਾ, ਬਾਕੀ ਪਰਮੇਸ਼ਰ ਹੱਥ ਡੋਰਾਂ ਬਾਅਦ ਆਪਾਂ ਕਹਿ ਨਹੀਂ ਸਕਦੇ, ਹੁਣ ਆਪਣੀ ਤਸੱਲੀ ਕਰ ਸਕਦਾ ਆ ਕੇ ਕੋਈ ਵੀਰ।
ਹਾਂ ਠੀਕ ਹੈ, ਸਹੀ ਹੈ ਜੀ।
ਹਾਂਜੀ
ਅਮਰਤ ਵੀਰੇ, ਇਹਦੀ ਡਿਮਾਂਡ ਕੀ ਕਰਦਾ?
ਵੀਰੇ, ਮੁੱਲ ਇਹਦਾ ਵੀ ਪਚਵੰਜਾ ਕਰ ਲਈਏ ਆਪਣਾ ਪੰਜਾਹ, ਇਹ ਵੀ ਅੜਤਾਲੀ ਹਜ਼ਾਰ ਦੀ ਦੇਣੀ ਆਪਾਂ, ਉਹ ਚ ਮਾਨਤਾਨ ਕਰਾਂਗੇ।
ਅੜਤਾਲੀ ਹਜ਼ਾਰ ਚ।
ਹਾਂ, ਕੋਈ ਜੋੜਾ ਲੈ ਲੂਗਾ ਫਿਰ ਕੋਈ ਕੋਈ ਨਹੀਂ, ਮਾਨਤਾਨ ਕਰ ਦਾਂਗੇ ਥੋੜਾ।
ਲਓ ਜੀ, ਅੜਤਾਲੀ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਨ ਹੋ ਜਾਊਗਾ ਕਿਸੇ ਵੀਰ ਦੇ ਘਰ ਆਏ ਦਾ।
ਹਾਂਜੀ
ਬਾਕੀ ਮੱਝ ਚੰਗੀ ਆ, ਠੀਕ ਆ ਜੀ, ਝੋਟੀ ਚੰਗੀ ਆ। ਅੱਗੇ ਅੱਗੇ ਨਿਕਲ ਆਉਂਦੀ ਹੈ ਤੇ ਤੀਜੇ ਸੂਬੇ ਲਈ ਤੁਸੀਂ ਮੰਨ ਲਿਓ ਵੀ ਤੀਜੇ ਸੂਬੇ ਨੇ ਕਰਮਾਲੀ ਦੇ ਗਾਂ ਸੂਣਾ ਹੋਊਗਾ। ਜੇ ਨਿਕਲ ਆਉਂਦੀਆਂ ਨੇ, ਹਜੇ ਬਣੀਆਂ ਛੇਆਂ ਛੇਆਂ ਸੱਤਾਂ ਸੱਤਾਂ ਦਿਨਾਂ ਦੀਆਂ ਨੇ ਦੋਨੋਂ।
ਵੀਰੇ, ਨਵੀਆਂ ਮੱਝਾਂ ਵਾ ਬਣੀਆਂ ਤੇ ਨਿਕਲ ਨਹੀਂ ਆਉਣਾ, ਕਰਮਾਂ ਵਾਲੀਆਂ ਨੇ, ਗਾੜੀ ਅਗਲੇ ਦੀ ਕਿਸਮਤ ਆ।
ਆ ਨਹੀਂ ਪਸ਼ੂ ਬਣਿਆ ਹੋਊਗਾ ਤਾਂ ਵੀਰ ਨਿਕਲਣਾ, ਠੀਕ ਆ।
ਹਾਂ ਹਾਂਜੀ ਹਾਂਜੀ।
ਬਾਕੀ ਆਹ ਵੇਖੋ ਥਣ,
ਚੱਡੇ ਦੀਆਂ ਸਾਫ਼, ਕੋਈ ਬਾਈ ਬੂਈ ਦਾ ਨਹੀਂ ਹੈਗਾ, ਹੁਣ ਚੋਈਆਂ ਚਵਾਈਆਂ ਤਾਂ ਦੀਂਦੀਆਂ।
ਤੋ ਫੇਸ ਫੂਸ ਕੁਆਲਿਟੀ ਚੰਗੀ ਆ, ਮੂੰਹ ਮੱਥੇ ਦੀਆਂ ਚੰਗੀਆਂ ਨੇ ਤੇ ਸਿੰਗੀ ਸੁੰਗੀ ਬੜੀ ਪਿਆਰੀ ਆ।
ਹਾਂਜੀ
ਪਹਿਲਣ ਜਿਵੇਂ ਝੋਟੀ ਨੂੰ ਸਿੰਗੀ ਬਿਲਕੁਲ ਮੁੰਦਰੀ ਸਿੰਘ ਆ, ਰਿੰਗ ਸਿੰਘ ਆ ਛੋਟਾ।
ਹਾਂਜੀ
ਅਮਰਤ, ਇੱਧਰ ਆ ਗਈ ਆਪਣੇ ਕੋਲ ਜਿਹੜੀ ਆ ਮੱਝ ਆ ਗਈ, ਝੋਟੀ ਆ ਗਈ ਵੀਰ।
ਵੀਰੇ, ਪਹਿਲਣ ਪਲੂਣ ਕੱਟੀ ਸੂਣਾ ਵਾ, ਦਿਨ ਲੈ ਜਾਊ ਅਜੇ ਅੱਠ ਤੋਂ ਦਸ ਦਿਨ।
ਅੱਛਾ ਜੀ, ਅੱਛਾ ਇਹ ਵੀ ਪਹਿਲਣ ਪਹਿਲਣ ਝੋਟੀ ਸੂਣੀ ਹੈ।
ਪਲੂਣ ਪਲੂਣ ਸੂਣਾ ਵੀਰੇ, ਵੇਖੋ ਬਟਨ ਵਾਲਾ ਲੇਵਾ ਬਹੁਤ ਜ਼ਿਆਦੀ ਚੰਗੀ
ਲਓ ਜੀ, ਪਹਿਲਣ ਝੋਟੀ ਆ ਤੇ ਬਿਲਕੁਲ ਪਤਲੇ ਪੂਣੀਆਂ ਵਰਗੇ ਥਾਣਾ, ਠੀਕ ਆ ਜੀ, ਬਟਨਾਂ ਵਾਲਾ ਲੇਵਾ ਤੇ ਲੇਵਟੀ ਬਹੁਤ ਸੋਹਣੀ ਤਿਆਰ ਕੀਤੀ ਆ ਵੇਖੋ।
ਵੀਰੇ, ਬਣਨਾ ਬਹੁਤ ਝੋਟੀ ਨੇ ਜੀ, ਬਣਨ ਵਾਲੀ ਕਮਾਲ ਕਰੂਗੀ।
ਹਾਂ
ਪੋਲੇ ਲੇਵੇ ਦੀ, ਉਹੋ ਜਿਹੀ ਨਹੀਂ ਕੋਈ ਟੈੜ ਬਹਾਨੇ ਦੀ, ਬਾਨੀ ਬੋਨੀ ਚੰਗੀ ਆ।
ਠੀਕ ਆ ਜੀ, ਇੱਕ ਸਾਰ ਲੇਵਾ ਲੇਵਟੀ ਦੋਸਤੋ ਅੱਜ ਤੋਂ ਹੀ ਤਕਰੀਬਨ ਜਿਹੜੀ ਆਪਾਂ ਦੇਖ ਰਹੇ ਹਾਂ, ਬਿਲਕੁਲ ਪੱਧਰ ਵਿਖਾਲਾ ਤੇ ਪਹਿਲਣ ਝੋਟੀ ਆ, ਚੌੜਾ ਪਿੱਠ ਪੂੜਾ, ਹਾਈਟ ਇਹਦੀ ਮੀਡੀਅਮ ਆ, ਪਲੀ ਗੁਲੀ ਪੂਰੀ ਆ, ਠੀਕ ਆ ਜੀ। ਹਾਈਟ ਮੀਡੀਅਮ ਆ, ਪਲੀ ਸਭੀ ਪੂਰੀ ਆ।
ਹਜੇ ਡਰਦੀ, ਘਰੋਂ ਨਹੀਂ ਕੱਢੀ
ਅੰਦਰ ਹੀ ਤੋਰਦੇ ਆ ਜੀ ਇੱਕ ਦੋ ਵਾਰੀ। ਆਹ ਦੇਖੋ,
ਇਹ ਨਾ, ਘਰੋਂ ਨਹੀਂ ਕੱਢੀ ਵੀਰੇ ਝੋਟੀ, ਉਹਦੇ ਕਾਰਨ ਡਰਦੀ ਆ, ਗੱਡੀ ਗੁੱਡੀ ਲੱਗੀ ਨਾ ਬਾਹਰ।
ਹੂੰ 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 ਲਓ ਵੀ ਆ ਕਰੋ ਚੈੱਕ, ਠੀਕ ਆ ਜੀ। ਸੋ ਪਤਲੇ ਪੂਣੀਆਂ ਵਰਗੇ ਥਾਣਾ ਦੋਸਤੋ, ਤੇ ਥਾਣਾ ਵੀ ਤਕਰੀਬਨ ਕੋਈ ਮੁੱਠੀ ਵਾਲਾ ਥਣ ਕਰਮਾਂ ਵਾਲੀ ਕੱਢ ਕੇ ਸਾਹਮਣੇ ਪੇਸ਼ ਕਰੂਗੀ।
ਹਾਂਜੀ
ਹਜੇ ਭਰਦੀ ਪਈ ਆ, ਲੇਵੇ ਵਾਲੇ ਪਾਸਿਓਂ ਵੇਖੀਏ ਤੇ ਤਕਰੀਬਨ ਤੁਸੀਂ ਵੇਖੋਗੇ ਤੇ ਭਰਨਾ ਲੇਵਾ ਸ਼ੁਰੂ ਕੀਤਾ, ਪੰਜ ਲੈ ਜੇ ਸੱਤ ਦਿਨ ਲੈ ਜੇ।
ਹਜੇ ਵੀਰ ਦਸ ਦਿਨ ਝੋਟੀ ਆਰਾਮ ਨਾਲ ਖੜਨੇ ਆ, ਫਿਰ ਉਹੋ ਜਿਹੀ ਨੀ ਐ ਬਹਾਨਾ ਬਹੂਨਾ ਖੁੱਲਾ ਪੂਰਾ ਬਣੂ ਚੰਗੀ।
ਲਓ ਦੋਸਤੋ, ਬਹੁਤ ਸ਼ਾਨਦਾਰ ਕੁਆਲਿਟੀ ਦੇ ਵਿੱਚ ਝੋਟੀ ਆ, ਠੀਕ ਹੈ ਜੀ। ਸੋ ਸੋਹਣੇ ਪਿੱਠ ਪੁੜ ਦੇ ਵਿੱਚ, ਸੋ ਨਵੇਂ ਦਾ ਨਵਾਂ ਪਸ਼ੂ, ਬਹੁਤ ਵੀਰ ਜਿਹੜੀ ਡਿਮਾਂਡ ਕਰਦੇ ਆ ਵੀ ਪਹਿਲਣ ਝੋਟੀ ਪਹਿਲਣ ਕੱਟੀ ਖਰੀਦਣ ਦੀ, ਤੇ ਚੰਗੀ ਝੋਟੀ ਆ, ਛੇ ਸੱਤ ਕੁ ਦਿਨ ਆਰਾਮ ਨਾਲ ਕੱਢ ਜੂਗੀ। ਕੀ ਡਿਮਾਂਡ ਅਮਰਤ?
ਮੇਰੇ ਮੁੱਲ ਜਿਹੜੇ ਝੋਟੀ ਤਿਆਰ ਕਰਕੇ ਵੇਚੀ ਆਪਣਾ ਨੱਬੇ ਪਚਾਨਵੇਂ ਦੀ ਵੇਚ ਲਈਏ, ਹੁਣ ਮੁੱਲ ਇਹਦਾ ਪਚਾਸੀ ਹਜ਼ਾਰ ਆ, ਹਾਂ ਬਿਆਸੀ ਦੇਣੀ ਲਾਸਟ।
ਅੱਛਾ ਜੀ, ਜੈਸ ਨੂੰ।
ਹਾਂਜੀ ਚੰਗੀ ਕੱਟੀ, ਜਿੰਨੇ ਹੀ ਦੁੱਧ ਬਾਰਾਂ ਕਿਲੋ ਦੇ ਦੂ ਪਹਿਲਣ।
ਹਾਂ ਨਾ ਜੀ ਗੱਲ ਕਰੀਏ ਪੂਰੀ ਰਾਇਤ ਰੂਤ ਕਰਕੇ ਜਾਇਜ਼
ਕੋਈ ਨਹੀਂ ਵੀਰ, ਅੱਸੀ ਦੀ ਦੇ ਦਾਂਗੇ, ਹੋਰ ਦੱਸੋ।
ਅੱਸੀ ਹਜ਼ਾਰ ਦੀ।
ਹਾਂ, ਉਹ ਚੋਂ ਮਾਨਤਾਨ ਕਰਾਂਗੇ।
ਠੀਕ ਹੈ ਜੀ।
ਹਾਂਜੀ,
ਲਓ ਵੀ ਅੱਸੀ ਹਜ਼ਾਰ ਦੀ ਦੋਸਤੋ ਇਹ ਝੋਟੀ ਤੁਹਾਨੂੰ ਮਿਲ ਜੂਗੀ, ਠੀਕ ਹੈ ਜੀ। ਨਵੀਂ ਝੋਟੀ ਆ, ਬਾਕੀ ਵਾਧੇ ਬੰਦੀ ਆ, ਕੋਈ ਵੀਰ ਅੱਗੇ ਲੈ ਜਾਂਦਾ ਤੇ ਆਪਾਂ ਹਮੇਸ਼ਾ ਕਹਿੰਦੇ ਆ ਵੀ ਦੋ ਹਜ਼ਾਰ ਸੂਏ ਅੱਗੇ ਉਹ ਵੀਰ ਲਿਜਾ ਕੇ ਟਿਕਾ ਕੇ ਪੀਊਗਾ, ਠੀਕ ਆ।
ਪੂਰੀ ਵੱਡੀ ਝੋਟੀ ਆ, ਛੋਟੀ ਨਹੀਂ ਆ, ਅਜੇ ਕੱਚੀ ਕੱਚੀ ਆ, ਸ਼ਾਇਦ ਆਉਂਦਾ ਕੱਚਾ।
ਹਾਂ ਆ ਲਓ ਜੀ, ਆ ਲਓ ਜੀ।
ਹਾਂਜੀ, ਬਾਹਲੀ ਜ਼ਿਆਦਾ ਚੰਗੀ ਆ, ਬਟਨਾਂ ਵਾਲਾ ਲੇਵਾ ਵੇਖੋ। ਬਾਨਾ ਫਿਰ ਪੋਲੇ ਲੇਵੇ ਦੀ ਉਹੋ ਜਿਹੀ ਨਹੀਂ ਹੈਗੀ, ਬਾਨਾ ਬੂਨਾ ਚੰਗੀ ਝੋਟੀ ਐ, ਫੁੱਟਬਾਲ ਵਾਂਗੂ ਬਣੂਗੀ ਥੱਲੇ।
ਹੂੰ ਠੀਕ ਆ। ਲੈ ਵੀ ਅਮਰਤ, ਇੱਧਰ ਆਪਣੇ ਕੋਲ ਇੱਕ ਪਾਸੇ ਜਿਹੜੇ ਬੱਕਰੀਆਂ ਦੇ ਬੱਕਰੀਆਂ ਦੇ ਵਿੱਚ ਆਪਣੇ ਕੋਲ ਦੋ ਇੱਧਰ ਨਾਗ ਹੈਗੇ ਆ, ਠੀਕ ਆ।
ਆ ਦੋ ਆ ਦੋ ਨਾਗ ਆ ਵੀਰੇ। ਹਾਂਜੀ,
ਜਿਹੜੀ ਇਹ ਬੱਕਰੀ ਆਪਣੇ ਕੋਲ ਬਲੈਕ ਰੰਗ ਦੇ ਵਿੱਚ ਬੀਟਲ 'ਚ, ਇਹ ਕਿਵੇਂ ਆ?
ਇਹ ਵੀਰੇ ਚੌ ਮਹੀਨਿਆਂ ਦੀ ਗੱਭਣ ਆ, ਚੌਂ ਤੋਂ ਉੱਤੇ ਹੀ ਆ, ਤੁਸੀਂ ਚੌਂ ਦੀ ਕੋਈ ਮੰਨ ਕੇ ਸੌਦਾ ਕਰ ਲੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਚੌ ਮਹੀਨੇ ਦੀ ਗੱਭਣ, ਸਾਢੇ ਚੌ ਦੀ, ਸਾਢੇ ਚੌ ਦੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਬੱਕਰਾ ਆ ਗਿਆ,
ਇਹ ਬੱਕਰਾ ਵੀਰੇ ਬੀਟਲ ਚ ਭੋਡਾ।
ਠੀਕ ਹੈ ਜੀ। ਸੋ ਬੱਕਰਾ ਦੋਸਤੋ ਭੋਡਾ ਬੱਕਰਾ, ਠੀਕ ਹੈ ਜੀ, ਵਿਦਆਊਟ ਸਿੰਗਾਂ ਤੋਂ ਆ। ਤੇ ਉਮਰ ਵੈਸੇ ਤਕਰੀਬਨ ਪਹਿਲੇ ਪਹਿਲੇ ਸੂਏ ਬੱਕਰੀ ਦੀ ਹੋਊਗੀ ਕਿ ਦੂਜਾ ਸੂਆ ਹੋਊ?
ਨਹੀਂ, ਦੂਜਾ ਸੂਆ ਵੀਰੇ ਬੱਕਰੀ ਦਾ ਤੇ।
ਠੀਕ ਹੈ ਜੀ। ਤੇ ਬੱਕਰੇ ਦੀ ਉਮਰ ਕਿੰਨੀ ਕੁ ਹੋਊਗੀ ਲਗਭਗ?
ਹੂੰ ਬੱਕਰਾ ਵੀਰ ਦੰਦਾਂ 'ਚ ਹੀ ਹੋਊਗਾ, ਵੇਖ ਲੈਨੇ।
ਵੇਖ ਲਾ ਮਾੜਾ ਜਿਹਾ।
ਖੀਰਾ ਹੀ ਆ ਵੀਰੇ ਅਜੇ, ਵੇਖ ਲਓ,
ਅੱਛਾ ਲਓ ਜੀ, ਹਾਂ ਕੱਦ ਚੰਗਾ।
ਕੱਦ ਕੁੱਦ ਚੰਗਾ ਕਰੂਗਾ।
ਲਓ ਵੀ ਖੀਰਾ ਬੱਕਰਾ ਦੋਸਤੋ, ਕੱਦ ਸੋਹਣਾ, ਬਰਾਊਨ ਰੰਗ ਦੇ ਵਿੱਚ ਆ ਤੇ ਬਲੈਕ ਰੰਗ ਦੇ ਵਿੱਚ ਬੱਕਰੀ ਆ। ਬੱਕਰੀ ਸਾਢੇ ਚੌ ਮਹੀਨੇ ਦੀ ਗੱਭਣ ਆ, ਜੋੜੀ ਵਿਕਾਊ ਆ। ਅਮਰ ਤੋਂ ਜੋੜੀ ਲੈ ਦੇ ਵੀਰੇ, ਦੱਸ ਦੇ ਕੀ ਕਰਦੇ ਆ ਮੁੱਲ?
ਮੁੱਲ ਵੀਰੇ ਇਹਦਾ ਪੈਂਤੀ ਹਜ਼ਾਰ ਕਰਦੇ ਜੋੜੀ ਦਾ, ਆਪਾਂ ਤੀਹ ਚੋਂ ਮਾਨਤਾਨ ਕਰਾਂਗੇ।
ਤੀਹ ਚੋਂ
ਇਹ ਸਤਾਈ ਹਜ਼ਾਰ ਦੀਆਂ ਦੇ ਦਾਂਗੇ ਦੋਵੇਂ ਚੀਜ਼ਾਂ।
ਸਤਾਈ ਦੀਆਂ।
ਹਾਂਜੀ, ਪੂਰੀਆਂ ਵੱਡੀਆਂ ਵਾ, ਇਹ ਨਹੀਂ ਛੋਟੀਆਂ।
ਲਓ ਜੀ, ਸੋ ਜੋੜਾ ਜਿਹੜਾ ਭਰਾਵੋ ਸਤਾਈ ਹਜ਼ਾਰ ਦੇ ਵਿੱਚ ਤੁਹਾਨੂੰ ਮਿਲ ਜੂਗਾ, ਠੀਕ ਆ ਜੀ। ਸੋ ਬਹੁਤ ਵਧੀਆ ਚੰਗਾ। ਅੱਗੇ ਕੋਈ ਮੇਰਾ ਵੀਰ ਇੱਥੇ ਆਣ ਕੇ ਆਪਦੀ ਤਸੱਲੀ ਕਰ ਲੇ, ਨਰਕ ਪਰਖ ਕਰ ਲੇ। ਇਹ ਅੱਜ ਨਾਗ ਨੇ ਟੋਟਲ ਤਿੰਨ, ਜਿਨ੍ਹਾਂ ਦੇ ਵਿੱਚੋਂ ਦੋ ਤੋਕੜ ਮੱਝਾਂ ਤੁਹਾਨੂੰ ਦਿਖਾਤੀਆਂ ਨੇ ਆਪਾਂ। ਬਣੀਆਂ ਸੌਰੀਆਂ ਵੀ ਅੱਗੇ ਨਿਕਲ ਆਉਂਦੀਆਂ, ਚਲੋ ਕਿਸਮਤ ਕਿਸੇ ਭਰਾਵਾਂ ਦੀ, ਉਹ ਆਪਾਂ ਗੱਲ ਨਹੀਂ ਕਰਦੇ ਕਿ ਗੱਭਣ ਦਾ ਵੇਰਵਾ ਬੇਸ਼ੱਕ ਪਾ ਦਿੱਤਾ, ਕੋਈ ਛੇਆਂ ਸੱਤਾਂ ਕੁ ਦਿਨਾਂ ਦੀਆਂ ਜੰਪ ਹੋਈਆਂ ਨੇ। ਇੱਕ ਜਿਹੜੀ ਪਹਿਲੇ ਸੂਏ ਪਲੂਣ ਝੋਟੀ ਤੁਹਾਨੂੰ ਦਿਖਾਤੀ ਹੈ। ਅਮਰ ਤੋਂ ਇੱਕ ਨੰਬਰ ਬੋਲਦੇ ਵੀਰ ਆਪਣੇ।
ਨੰਬਰ ਵੀਰੇ ਆਪਣਾ ਇਕਿਆਸੀ ਚਾਰ ਚੌਂਹਠ ਪੰਜਾਹ ਉਨੱਤੀ ਸਤਾਸੀ ਦੋ ਅੱਸੀ ਚੌਵੀ ਉਨੱਤੀ ਦੋ ਤੇ WhatsApp ਚੱਲਦਾ। ਕੋਈ ਵੀ ਆਨਲਾਈਨ ਸੌਦਾ ਕਰੂ ਫੁੱਲ ਗਰੰਟੀ ਹੋਊ। ਜਿਹੜਾ ਵੀਰ ਮੇਰਾ ਸਗੋਂ ਇੱਥੇ ਆ ਕੇ ਤੇ ਹੋ ਕੇ ਤਸੱਲੀ ਕਰੇ, ਗੱਬਣਾ ਮਈਆਂ ਦੇ ਜਿਹੜੀ ਟਿੱਪ ਕੇ ਤਸੱਲੀ ਕਰੇ, ਫਿਰ ਵੇਖ ਕੇ ਸੌਦਾ ਕਰ ਲੇ, ਕੋਈ ਗੱਲ ਨਹੀਂ, ਪਰ ਖਰਾਬ ਨਾ ਕਰੇ। ਸਾਈ ਪਾ ਕੇ ਵੀਰ ਮੇਰੇ ਮੁੜ ਕੇ ਫੋਨ ਨਹੀਂ ਚੁੱਕਦੇ, ਉਹ ਕੰਮ ਨਾ ਹੋਵੇ।
ਖਰਾਬ ਖਰਾਬ ਕਰਦੇ ਆ,
ਕਈ ਵੀਰਾਂ ਨੇ ਵੀਰ ਕੀਤਾ ਖਰਾਬ ਪਾਉਣੂ ਆ, ਇਹਨਾਂ ਜੋ ਬੱਕਰੀਆਂ ਵੇਖੀਆਂ ਦੋ ਇਹਦੇ ਵਿੱਚ
ਵਧੀਆ ਹੈ ਜਾਂਦਾ ਉਹ ਕੋਈ ਨਹੀਂ, ਫਿਰ ਵਪਾਰ ਦੀ ਲੈਣਾ ਗਾਂ ਅਗਲਾ ਘਰ ਫਿਰ।
ਉਹ ਨਿਕਲ ਤੇ ਜਾਣਾ, ਪਰ ਵੀਰ ਖੱਜਲ ਹੋਣਾ ਪੈਂਦਾ, ਕਰੀਏ ਕੀ, ਅਗਲੀ ਝਾਤ ਤੇ ਜਵਾਬ ਦੇਣਾ ਪੈਂਦਾ।
ਨਹੀਂ ਨਹੀਂ ਲਓ ਦੋਸਤੋ, ਇਹ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਕਾਫੀ ਵੀਰਾਂ ਦੀਆਂ ਪਹਿਲਾਂ ਵੀ ਲਾਂਭੇ ਆਉਂਦੇ ਆ, ਮੇਰਾ ਵੀਰ ਸਾਈ ਬਿਆਨਾ ਇੱਕ ਦੋ ਵਾਰੀ ਪਸ਼ੂ ਵੇਖ ਕੇ ਚੰਗੀ ਤਰ੍ਹਾਂ ਨਰਕ ਪਰਖ ਕਰਕੇ ਪਰਿਵਾਰ ਦੇ ਨਾਲ ਸਲਾਹ ਮਸ਼ਵਰਾ ਕਰਕੇ ਫਿਰ ਕੋਈ ਸਾਈ ਬਿਆਨਾ ਪਾਇਆ ਕਰੋ। ਕਾਹਲੀ ਨਾ ਕਰਿਆ ਕਰੋ, ਵੀਡੀਓ ਪੂਰੀ ਵੇਖ ਕੇ ਪੂਰੀ ਗੱਲ ਸਮਝ ਕੇ ਫਿਰ ਸਾਈ ਬਿਆਨਾ ਪਾਇਆ ਕਰੋ। ਕੋਈ ਹਜ਼ਾਰ ਪੰਜ ਸੌ ਰੁਪਇਆ ਪਾ ਕੇ ਵੀਰ ਛੱਡ ਜਾਂਦੇ ਆ, ਇੱਕ ਤਾਂ ਪੈਸੇ ਖਰਾਬ ਹੋ ਜਾਂਦੇ ਆ, ਇੱਕ ਅੱਗੋਂ ਕਿਸੇ ਦਾ ਮਾਲ ਜਿਹੜਾ ਦੋਸਤੋ ਡੱਕਿਆ ਜਾਂਦਾ, ਫਿਰ ਸਾਰਿਆਂ ਨੂੰ ਨਾ ਕਰਨੀ ਪੈਂਦੀ ਹੈ ਜਿਹੜਾ ਕੋਈ ਖਰੀਦਦਾਰ ਲੈਣ ਦਾ ਚਾਹਵਾਨ ਹੁੰਦਾ।
ਕੱਟੀ
ਹਾਂਜੀ ਦੋਸਤੋ, ਇੱਕ ਵੀਰ ਦੇ ਕੋਲ ਫੀਮੇਲ ਡੌਗ ਵਿਕਾਊ ਆ, ਠੀਕ ਹੈ ਜੀ, ਡੈਸ਼ ਹੋਡਾ ਵਿਕਾਊ ਆ, ਡੈਸ਼ ਹੋਡਾ ਬਰੀਡ ਨਸਲ ਦੇ ਵਿੱਚ। ਤੇ ਬਾਕੀ ਆਪਾਂ ਪੂਰੀ ਡਿਟੇਲ ਵੀਰ ਤੋਂ ਤੋਂ ਲੈ ਲੈਂਦੇ ਆ। ਅੱਛਾ ਵੀਰ, ਇਹਦੀ ਕੀ ਡਿਟੇਲ ਆ? ਇਹ ਕਿੰਨੇ ਕੁ ਮਹੀਨਿਆਂ ਦਾ ਬੱਚਾ?
ਇਹ ਵੀਰ ਜੀ ਦੋ ਮਹੀਨੇ ਤੇ ਬਾਈਆਂ ਦਿਨਾਂ ਦਾ ਜੀ।
ਦੋ ਮੰਥ ਬਾਈ ਬਾਈ ਦਿਨਾਂ ਦਾ।
ਬਾਈ ਦਿਨ, ਬਾਈ ਦੇ, ਹਾਂਜੀ, ਬਾਈ ਦਿਨਾਂ ਦਾ।
ਠੀਕ ਹੈ ਜੀ। ਤੇ ਡੈਸ਼ ਦੇ ਵਿੱਚ ਆ ਗਿਆ ਜੀ।
ਹਾਂਜੀ, ਡੈਸ਼ ਆਊਟ ਦੇ ਵਿੱਚ ਹੈ ਜੀ।
ਠੀਕ ਹੈ ਜੀ। ਤੇ ਨਸਲ ਬਰੀਡ ਪੂਰੀ ਹੈ ਜੀ।
ਹਾਂਜੀ, ਪੂਰੀ ਨਸਲ ਬਰੀਡ ਹੈ ਜੀ।
ਅੱਛਾ ਜੀ।
ਹਲੇ ਮਤਲਬ ਬੱਚੀ ਆ ਤੇ ਮੰਨ ਲਓ ਸੇਵਾ ਦੇ ਨਾਲ ਹਾਈਟ ਥੋੜੀ ਜਿਹੀ ਕਰ ਗਈ ਆ, ਹੈ ਬੱਚੀ ਜਾਂ ਤਰ੍ਹਾਂ।
ਅੱਛਾ, ਆਪਣੇ ਕੋਲ ਇਹਦੀ ਮਤਲਬ ਤੁਸੀਂ ਦੱਸਿਆ ਸੀ ਵੀ ਵੱਡੀ ਮਦਰ ਵੀ ਫੀਮੇਲ ਵੀ ਆਪਣੇ ਕੋਲ ਸੀਗੀ, ਤੇ ਬੱਚੇ ਕਿੰਨੇ ਕੁ ਹੈਗੇ ਸੀ ਵੈਸੇ ਪੂਰੇ?
ਹਾਂਜੀ ਹਾਂਜੀ ਹਾਂਜੀ। ਇਹਦੇ ਬੱਚੇ ਸੱਤ ਸੀਗੇ ਜੀ।
ਅੱਛਾ, ਵੇਖੂਗੇ ਬਾਕੀ।
ਹਾਂਜੀ, ਬਾਕੀ ਨਹੀਂ ਪਹਿਲਾਂ ਰਿਸ਼ਤੇਦਾਰ ਹੀ ਲੈ ਗਏ ਜੀ, ਤਿੰਨ ਵਿੱਚ ਆ।
ਪਹਿਲਾ ਮੈਣਾ ਵੀ ਪਹਿਲਾ ਪਹਿਲਾ ਦੂਜਾ ਸੂਆ ਜਦੋਂ ਕੋਈ ਡੌਗ ਚੰਗਾ ਨਾ ਨਸਲ ਜਾਤ ਵਾਲਾ ਸੂੰਦਾ ਹੈ, ਤਾਂ ਪਹਿਲਾਂ ਤਾਂ ਵੰਗਾਰਾਂ ਹੀ ਬੜੀਆਂ ਹੁੰਦੀਆਂ ਰਿਸ਼ਤੇਦਾਰਾਂ ਦੀਆਂ ਵੀ ਸਾਨੂੰ ਦੇ ਦੇ, ਸਾਨੂੰ ਦੇ ਦੇ।
ਇਹ ਰੱਖੀ ਸ਼ੌਂਕ ਨੂੰ ਤੇ। ਹਾਂਜੀ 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 ਹਾਂਜੀ। ਇਹ ਵੀ
ਇਹ ਇੱਕ ਵਜ੍ਹਾ ਤੇ ਆਪਾਂ ਸੋਚਿਆ ਫਿਰ ਸੇਲ ਕਰ ਦਈਏ।
ਹਾਂਜੀ, ਇਹ ਵੀ ਘਰੇ ਰੱਖੀ ਤੇ ਫਿਰ ਇਹ ਮੰਨ ਲਓ ਖਰਾਬ ਕਰਦੀ ਛੋਟੇ ਬੱਚੇ ਦੇ ਕਰਕੇ, ਤੇ ਫਿਰ ਇਹ ਸੇਲ ਕਰ ਦਿੰਦੇ ਨੇ।
ਠੀਕ ਹੈ। ਤਾਂ ਦੋਸਤੋ, ਡੈਸ਼ ਬਰੀਡ ਦੇ ਵਿੱਚ ਇਹ ਫੀਮੇਲ ਪਾਪੋ ਵਿਕਾਊ ਆ, ਠੀਕ ਹੈ ਜੀ। ਉਮਰ ਤੁਹਾਨੂੰ ਵੀਰ ਨੇ ਦੱਸ ਦਿੱਤੀ ਆ, ਦੋ ਮੰਥ ਤੋਂ ਬਾਈ ਦਿਨ ਉੱਪਰ ਆ, ਠੀਕ ਹੈ ਜੀ, ਦੋ ਮਹੀਨੇ ਆ ਬਾਈਆਂ ਦਿਨਾਂ ਦੀ ਆ। ਸੋ ਜਿਹੜੇ ਵੀਰ ਸ਼ੌਂਕੀ ਵੀਰ ਆ ਕਈ ਡੈਸ਼ ਦੇ, ਠੀਕ ਆ ਜੀ, ਡੌਗ ਬਿਲਕੁਲ ਜਿਹੜੇ ਖਰੀਦਣ ਦੇ, ਉਹ ਤੁਸੀਂ ਵੀਰ ਦੇ ਨਾਲ ਸੰਪਰਕ ਕਰ ਲਿਓ। ਇੱਕ ਵਾਰੀ ਫੇਸ ਕੁਆਲਿਟੀ ਆਪਾਂ ਇਹਦੀ ਦਿਖਾਉਣੀ ਆ ਤੁਹਾਨੂੰ, ਆਹ ਦੇਖੋ ਜੀ। ਸੋ ਓਰੀਜਨਲ ਕਲਰ ਵੀ ਮੈਨੂੰ ਲੱਗਦਾ ਵੀ ਜ਼ਿਆਦਾ ਮੋਸਟਲੀ ਇਹੋ ਹੀ ਆਉਂਦਾ ਨਾ।
ਹਾਂਜੀ ਹਾਂਜੀ, ਇਹੀ ਕਲਰ ਆਉਂਦਾ ਜੀ ਇਹਦਾ।
ਅੱਖਾਂ ਦੇ ਉੱਪਰ ਵੀ ਪੂਰਾ ਨਿਸ਼ਾਨ ਆਹ ਲਓ, ਦੋਨੋਂ ਅੱਖਾਂ ਦੇ ਉੱਪਰ ਵੀ ਨਿਸ਼ਾਨ।
ਹਾਂਜੀ, ਅੱਖਾਂ ਦੇ, ਦੋ ਅੱਖਾਂ ਦੇ ਉੱਪਰ ਫੁੱਲ। ਹਾਂਜੀ, ਪੈਰਾਂ ਵੀ ਚਾਰੇ ਮਤਲਬ ਇੱਕੋ ਜਿਹੇ ਆ ਜੀ।
ਹਾਂ
ਚਾਰੇ ਪੈਰਾਂ ਦੇ ਉੱਤੇ ਕਾਲੀ ਭਾਫ ਮਾਰਦੇ ਆ। ਪੂਛ ਵੀ।
ਹਾਂ ਦੋਸਤੋ, ਜਿਹੜੇ ਵੀਰ ਬਥੇਰੇ ਪਾਰਖੂ ਆ, ਠੀਕ ਆ ਜੀ, ਜਿਹੜੇ ਵੀਰ ਖਾਸ ਤੌਰ ਤੇ ਇਸ ਨਸਲ ਬਰੀਡ ਦੇ ਉੱਪਰ ਵੀ ਕੰਮ ਕਰਦੇ ਆ ਡੌਗ ਦੇ ਵਿੱਚ, ਉਹ ਤੁਸੀਂ ਆਪ ਪਰਖ ਲਿਓ। ਇਹਦੀ ਵੀਰ ਸੁੱਖ ਕੀ ਕੀਮਤ ਆ, ਕਿੰਨੇ ਦੀ ਦੇ ਦਈਏ?
ਇਹ ਅੱਠ ਹਜ਼ਾਰ ਰੁਪਏ ਦੇਣੀ ਆ ਜੀ।
ਅੱਠ ਹਜ਼ਾਰ ਦੀ। ਬਾਕੀ ਰਾਇਤ ਰੂਤ ਕਰਦੇ ਆ ਜੇ ਵਿੱਚੋਂ।
ਹਾਂਜੀ, ਤੇ ਤੁਹਾਡਾ ਨਾਂ ਲੈ ਕੇ ਜਿਹੜਾ ਮਰਜ਼ੀ ਇਹਦੇ ਰਿਆਇਤ ਤੇ ਆਟੋਮੈਟਿਕ ਹੋ ਹੀ ਜਾਣੀ ਆ ਜੀ।
ਆਹੋ ਹਾਂ, ਕੋਈ ਗੱਲ ਨਹੀਂ। ਤਾਂ ਦੋਸਤੋ, ਜਿਹੜੇ ਵੀਰ ਨੂੰ ਜਚੂਗੀ, ਪਸੰਦ ਆਊਗੀ, ਉਹ ਤੁਸੀਂ ਵੀਰ ਦੇ ਨਾਲ ਸੌਦਾ ਕਰ ਲਿਓ। ਅੱਠ ਹਜ਼ਾਰ ਕੀਮਤ ਆ।
ਹਾਂਜੀ, ਹਾਈਟ ਬਹੁਤ ਵਧੀਆ ਜੀ, ਲੈਂਥ ਵੀ ਬਹੁਤ ਵਧੀਆ ਇਹਦੀ।
ਲੰਬਾਈ ਲੰਬੂਈ ਕਾਫੀ ਕਰੂਗੀ, ਇਹ ਜਿਆਦੀਆਂ ਲੰਬੀਆਂ ਜ਼ਿਆਦੀਆਂ ਹੁੰਦੀਆਂ ਨੇ।
ਹਾਂਜੀ ਹਾਂਜੀ, ਹਲੇ ਛੋਟੀ ਬੱਚ ਹਾਂਜੀ, ਲੰਬੀ ਜ਼ਿਆਦਾ ਦੀ ਛੋਟੀ ਹੈ ਜੀ ਬਿਲਕੁਲ, ਹਲੇ ਢਾਈ ਮਹੀਨੇ ਦੀ ਤੇ ਹੈਗੀ ਸਾਰੀ ਇਹ।
ਠੀਕ ਹੈ ਜੀ, ਠੀਕ। ਲਓ ਜੀ, ਠੀਕ ਹੈ ਜੀ। ਇਹਦੇ ਬਾਰੇ ਵੀ ਦੋਸਤੋ ਤੁਸੀਂ ਕਾਲ ਕਰ ਲਿਓ। ਇਹ ਗੱਲਾਂ ਦਾ ਧਿਆਨ ਜ਼ਰੂਰ ਰੱਖਿਆ ਜਾਵੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।